ਲਓ ਵੀ, ਹੈਰੀ ਚੱਲਾ ਸਕੂਲੇ, ਵਰਦੀ ਪਾ ਲਈ। ਹੈਰੀ, ਉੱਪਰ ਨਹੀਂ ਇਹਦਾ ਕੋਟ ਤੇ ਕਹਿੰਦੇ ਯਾਰ?
ਨਹੀਂ, ਹੁਣ ਠੰਡ ਕਰਕੇ ਨਹੀਂ ਕਹਿੰਦੇ।
ਹੈਂ?
ਠੰਡ ਕਰਕੇ ਨਹੀਂ ਕਹਿੰਦੇ।
ਅੱਛਾ, ਉੱਪਰੋਂ ਜਿਹੜੀ ਮਰਜ਼ੀ ਕੋਟੀ, ਪਰ ਉਹ ਤਾਂ ਕਹਿੰਦੇ ਵੀ ਨੀਲੀ ਕੋਟੀ ਲਾਈ ਆ।
ਉਹ ਕੋਟੀ ਹੁਣ ਮੋਟਾ ਹੋ ਜਾਂਦਾ, ਮੈਂ ਤਾਂ ਨਹੀਂ ਪਾਈ। ਏਦਾਂ ਭਾਰਾ।
ਅੱਗੇ ਤੂੰ ਤਾਂ ਮੋਟਾ ਹੈ।
ਚਲ ਥੋੜੇ ਦਿਨ ਹੋਰ ਕੋਟ ਪੈਣੇ ਆ। ਇੱਧਰ ਰੋਟੀ ਲਹਿਣ ਲੱਗ ਪਈ। ਅੱਜ ਕਿਹੜੀ ਰੋਟੀ ਆ? ਆਲੂ ਵਾਲੇ ਪਰੌਂਠੇ।
ਆਲੂਆਂ ਵਾਲੇ ਪਰੌਂਠੇ। ਜਿੱਦਣ ਆਪਾਂ ਬਲੌਗ ਪਾਤਾ ਨਾ, ਅੱਜ ਏਦਾਂ ਢਿੱਡ ਦੁਖਦਾ ਆ ਇਹਦਾ, ਉਦੋਂ ਕਮੈਂਟ ਆਉਣੇ, ਕਦੀ ਆਲੂਆਂ ਵਾਲੇ, ਕਦੇ ਮੂਲੀ ਵਾਲੇ, ਢਿੱਡ ਨਹੀਂ ਦੁਖਣਾ, ਹੋਰ ਕੀ ਦੁਖਣਾ।
ਉਹ ਮੁੰਡਾ ਚੱਲ ਗਿਆ ਡਰਾਈਵਰ ਉਹ?
ਹੋਰ, ਉਹ ਚੱਲ ਗਿਆ ਗੱਡੀ ਲੈ ਕੇ।
ਅੱਜ ਗੱਡੀ ਜਾਣੀ ਸੀਗੀ ਹੁਸ਼ਿਆਰਪੁਰ ਗੇੜੇ ਤੇ, ਤਾਂ ਕਰਕੇ ਫੇਰ ਸਵੇਰੇ ਹੀ ਉਹ ਗੱਡੀ ਲੈ ਗਿਆ ਕੱਢਣ। ਤੇ ਕਿਸੇ ਨੇ ਗੇੜਾ ਗੂੜਾ ਵੀ ਗੱਡੀ ਦਾ ਲਾਉਣਾ ਹੁੰਦਾ, ਕੋਈ ਦੱਸ ਕਿਤੇ ਜਾਣਾ ਆਉਣਾ ਹੁੰਦਾ, ਸਾਨੂੰ ਸੰਪਰਕ ਕਰ ਸਕਦਾ ਸਾਡੇ ਫੋਨ ਤੇ, ਹੈਨਾ। ਤੇ ਕੰਮ ਅਸੀਂ ਬਹੁਤ ਖੋਲ੍ਹੇ, ਚੱਲੇ ਭਾਵੇਂ ਜਿਹੜਾ ਮਰਜ਼ੀ, ਕੰਮ ਬਹੁਤ ਆ ਸਾਡੇ।
ਏਦਾਂ ਹੀ ਹੁੰਦਾ, ਸਾਰੇ ਏਦਾਂ ਹੀ ਕਰਦੇ ਹੁੰਦੇ ਆ। ਕੰਮ ਕੋਈ ਨਹੀਂ ਛੱਡਣਾ ਚਾਹੀਦਾ ਜਿੱਥੇ ਪੈਸਾ ਆਉਂਦਾ।
ਹਾਂ, ਇਹ ਆਉਂਦਾ ਕਿ ਆਉਂਦਾ ਤਾਂ ਹੈ ਨਹੀਂ ਕਿਸੇ ਪਾਸਿਓਂ। ਕੰਮ ਬਥੇਰੇ, ਪਰ ਪੈਸਾ ਕਿਸੇ ਪਾਸਿਓਂ ਨਹੀਂ ਜਾਂਦਾ।
ਲੈ ਕੇ ਆਣਾ ਨਹੀਂ ਆਉਂਦਾ। ਬਾਬੇ ਦੀ ਮਿਹਰ ਨਾਲ ਥੋੜੇ ਬਹੁਤੇ ਆਉਣ, ਜਿੱਦਾਂ ਮਰਜ਼ੀ ਹੋਣ ਟਾਈਮ ਪਾਸ। ਲੋਕੀ ਇੱਥੇ ਜਿਹੜੇ ਮੰਗਦੇ ਫਿਰਦੇ, ਉਹਨਾਂ ਨੂੰ ਪੁੱਛ ਕੇ ਦੇਖੋ।
ਉਹ ਮੰਗਦੇ ਫਿਰਦੇ ਜਿਹੜੇ, ਜਿਹੜੇ ਮੰਗਤੇ ਆ ਰੋਡਾਂ ਤੇ, ਉਹ ਘੱਟੋ ਘੱਟ 10-10 ਹਜ਼ਾਰ, 5-5 ਹਜ਼ਾਰ ਦਿਹਾੜੀ ਪਾਉਂਦੇ ਆ।
ਹਾਂ। ਹੁਣ ਕੀ ਕਰੀਏ, ਦੱਸ ਦੇ।
ਨਹੀਂ, ਨਹੀਂ।
ਇੰਨੀ ਰੁਪਈਆ, 10 ਤੋਂ ਘੱਟ ਕੋਈ ਰੁਪਈਆ ਦਿੰਦਾ ਹੀ ਨਹੀਂ।
1000 ਪਾ ਲੂਗਾ ਬੰਦਾ।
1000 ਵੀ ਥੋੜਾ, 30,000।
1000 ਪਾ ਲੂਗਾ।
30,000 ਕਮਾਉਂਦੇ ਨਾਲੇ ਜਦੋਂ ਮਰਜ਼ੀ ਟੌਰ ਨਾਲ, ਹਨਾ। ਹੁਣ ਤਾਂ ਰਿਵਾਜ ਹੀ ਹੋ ਗਿਆ, ਜਿੱਦਾਂ ਗੱਡੀਆਂ ਗੁੱਡੀਆਂ ਜਿੱਥੇ ਖੜਦੀਆਂ, ਸਾਰੇ ਉੱਥੇ ਜਿੱਦਾਂ ਮਤਲਬ ਮੰਗਣ ਲੱਗ ਪੈਂਦੇ ਆ।
ਹਾਂ ਤੇ ਹੈਰੀ ਹੁਣੀ ਚੱਲੇ ਆ। ਮਾਨੋ ਬਾਏ ਕਹਿਣ ਆਈ ਤੂੰ?
ਚਲੋ ਠੀਕ ਆ, ਮੈਂ ਚੱਲਾਂ।
ਚੰਗਾ, ਪੜ੍ਹ ਲਿਆ ਕਰ ਉੱਥੇ ਜਾ ਕੇ। ਅੱਛਾ। ਹਾਂ ਜੀ। ਚੱਲ ਭਿੰਡੀਏ ਜਾਈਏ ਆਪਾਂ। ਹੁਣ ਇਹ ਕਹਿੰਦੇ ਆ ਵੀ ਪਰੌਂਠੇ ਹਲੇ ਨਹੀਂ ਖਾਣੇ, ਪਰ ਮੈਂ ਪਕਾ ਕੇ ਰੱਖ ਦੇਣੇ, ਕਿਉਂਕਿ ਮੈਂ ਤਾਂ ਆਪ ਦੁਕਾਨੇ ਜਾਣਾ ਵਾ, ਤਾਂ ਕਰਕੇ ਫਿਰ ਹੁਣ ਪਕਾ ਕੇ ਰੱਖ ਦੇਣੇ ਆ।
ਇੱਧਰ ਨੂੰ ਮੂੰਹ ਕਰ ਲਓ, ਇੱਧਰ ਨੂੰ, ਇੱਧਰ ਨੂੰ। ਖਾ ਲਈ ਰੋਟੀ ਹੁਣ? ਹੁਣ ਇਹ ਵੀ ਤਾਂ
ਚਾਹ ਨਾਲ ਪਰੌਂਠਾ ਖਾ ਲੈਂਦਾ ਨਾ, ਜਦੋਂ ਦੇ ਪਸ਼ੂ ਛੱਡੇ ਦਹੀਂ ਤਾਂ ਆਪਾਂ ਨੂੰ, ਪਰ ਠੰਡ 'ਚ
ਪਰ ਜੀ ਵੀ ਨਹੀਂ ਕਰਦਾ ਖਾਣ ਨੂੰ, ਦਹੀਂ ਨਹੀਂ ਹੁਣ ਖਾਣ ਨੂੰ ਜੀ।
ਅੱਗੇ ਰਾਤ ਦਿਨ ਦਹੀਂ, ਪਰ ਠੰਡ 'ਚ ਖਾ ਵੀ ਨਹੀਂ ਹੁੰਦਾ।
ਉਹੋ ਹੀ।
ਆਹ ਲੱਡੂ ਕਿਹਦੇ ਆਏ ਦੋਸਤੋ?
ਇਹ ਲੱਡੂ ਆਏ ਆਪਣੇ ਗਵਾਂਢੀਆਂ ਦੇ, ਪਰਮਜੀਤ ਆਂਟੀ ਕਿਆਂ, ਉਹਨਾਂ ਦੇ ਭਾਣਜੀ ਦਾ ਵਿਆਹ ਹੋ ਕੇ ਹਟਿਆ।
ਠੀਕ।
ਨਡਾਲੇ, ਉੱਥੇ ਗਏ ਸੀਗੇ ਤੇ ਉੱਥੋਂ ਲੱਡੂ ਆਏ ਸਵੇਰੇ।
ਯਾਰ ਹੁਣ ਮੈਂ ਦੁਕਾਨੇ ਚੱਲ ਜਾਣਾ, ਫਿਰ ਸ਼ਾਮ ਨੂੰ ਆਪਾਂ ਖੂਹ ਤੇ ਚੱਲਦੇ ਆਂ।
ਆਹੋ, ਖੂਹ ਤੇ ਦੇਖ ਲਓ ਕੀ ਹੋ ਗਿਆ ਹਨਾ।
ਵਿਚਾਰੇ ਬੜਾ ਔਖਾ।
ਖੂਹ ਤੇ ਦੇਖ ਲਓ ਕੀ ਹੋ ਗਿਆ ਹਨਾ, ਉੱਥੇ ਜਾ ਕੇ ਦੱਸਦੇ ਆ ਕੀ ਗੱਲ ਹੋਈ ਆ ਹਨਾ।
ਹਨਾ, ਵਿਚਾਰਿਆਂ ਨੇ ਪਸ਼ੂ ਰੱਖੇ ਤੇ ਹੋਰ ਹੀ ਜੱਬ ਪੈ ਗਿਆ, ਦੇਖਦੇ ਹੁਣ ਕੀ ਹੁੰਦਾ।
ਸਹੀ ਗੱਲ ਆ। ਮਾਣਾ, ਤੂੰ ਵੀ ਟਿਕ ਕੇ ਬਹਿ ਜਾ ਕਿਤੇ ਭਿੰਡੀਏ। ਚਲੋ ਠੀਕ ਆ ਫੇਰ, ਹੈਂ। ਚੱਲ ਜਾ ਦੁਕਾਨੇ, ਮੈਂ ਤਾਂ ਆਪ ਜਾਣਾ, ਮੈਂ ਤਾਂ ਆਪ ਚੱਲੀ ਹੁਣ ਦੁਕਾਨੇ ਥੋੜ੍ਹੇ ਜਿਹਾ ਨੂੰ।
ਲਓ ਜੀ, ਹੁਣ ਆਪਾਂ ਆ ਗਏ ਆ ਸਕੂਲੋਂ, ਤੇ ਸਕੂਲੋਂ ਆਣ ਕੇ ਫੇਰ ਆਲੂ ਵਾਲਾ ਪਰੌਂਠਾ ਦੇਖ ਲਓ। ਪਹਿਲਾਂ ਸਵੇਰੇ ਖਾ ਕੇ ਗਿਆ ਆਲੂ ਵਾਲਾ ਪਰੌਂਠਾ, ਹੁਣ ਫੇਰ ਆਲੂ ਵਾਲਾ ਪਰੌਂਠਾ। ਏਦਾਂ ਆਲੂ ਵਾਲੇ ਪਰੌਂਠੇ ਖਾਈਦੇ ਹੁੰਦੇ ਆ, ਫੇਰ ਜਾਨ ਪੈਂਦੀ ਸਰੀਰ 'ਚ। ਤੇ ਹੁਣ ਆਪਾਂ ਚੜਾਉਣੇ ਆ ਪਤੰਗ, ਕਿ ਨਹੀਂ ਬੇਲਾ? ਬੇਲਾ, ਪਤੰਗ ਚੜਾਉਣੇ ਆ? ਪਤੰਗ ਵੀ ਚੜ੍ਹਦੇ ਪਏ ਆ। ਇੱਕ ਆਹ ਚੜ੍ਹਦਾ ਪਿਆ ਤੇ ਉਹ ਗਾਂਹ ਚੜ੍ਹਦੇ ਪਏ, ਜਿੱਦਾਂ ਲੱਗਦਾ ਜ਼ੂਮ ਕਰਕੇ ਦਿਖਾਉਣਾ ਆ ਤੇ ਇੱਥੇ ਚੜ੍ਹਦੇ ਪਏ ਓਦਾਂ ਵਾਹਵਾ ਪਤੰਗ, ਤੇ ਆਪਾਂ ਵੀ ਚੜਾਉਣੇ ਆ। ਤੇ ਗੱਟੂ ਹਜੇ ਮੈਂ ਕੱਲ੍ਹ ਪਰਸੋਂ ਹੀ ਲਿਆ ਤਾਂ ਦੇਖ ਲਓ ਕਿੰਨਾ ਕੁ ਰਹਿ ਗਿਆ, ਉਹ ਪਿਆ, ਇੰਨਾ ਗੱਟੂ ਰਹਿ ਗਿਆ, ਕਿਉਂਕਿ ਡੋਰ ਡੂਰ ਲਪੇਟਣੀ ਨਹੀਂ ਹੁੰਦੀ, ਮੁੱਕ ਜਾਂਦਾ ਫਿਰ ਜਲਦੀ। ਤੇ ਇੱਧਰ ਵੀ ਬਹੁਤ ਚੜ੍ਹਦੇ ਆ ਪਤੰਗ। ਤੇ ਹੁਣ ਆਪਾਂ ਪਰੌਂਠਾ ਖਾ ਕੇ ਤੇ ਪਤੰਗ ਚੜਾਉਣੇ ਆ, ਫਿਰ ਚੱਲਦੇ ਆ ਟਿਊਸ਼ਨ ਤੇ। ਟਾਈਮ ਥੋੜ੍ਹਾ ਹੀ ਰਹਿ ਗਿਆ, ਓਦਾਂ ਹਵਾ ਵੀ ਨਹੀਂ ਸਹੀ ਤਰ੍ਹਾਂ ਵਗਦੀ ਆ, ਤੇ ਆ ਵੀ ਲਾਲਣ ਲੱਗਾ। ਤੇ ਚਲੋ ਹੁਣ ਪਤੰਗ ਚੜਾਈਏ। ਹੁਣ ਮੈਂ ਪਰੌਂਠਾ ਪਰੂੰਠਾ ਖਾਧਾ ਤਾਂ ਮੈਂ ਕਿਹਾ ਪਤੰਗ ਲੈ ਕੇ ਆਉਣਾ ਆ, ਹੁਣ ਪਤੰਗ ਚੜ੍ਹਨੋਂ ਹੀ ਹਟ ਗਿਆ। ਏਦਾਂ ਬਹੁਤ ਵਾਰੀ ਹੁੰਦਾ ਮੈਨੂੰ, ਜਦੋਂ ਮੈਂ ਪਤੰਗ ਚੜਾਉਣ ਲੱਗਦਾ ਉਦੋਂ ਡਰ ਜਾਂਦੇ, ਉਦੋਂ ਫਿਰ ਚੜਾਉਂਦੇ ਨਹੀਂਗੇ, ਬਾਅਦ ਚੋਂ ਏਦਾਂ ਕਹਿ ਦੇ। ਤੇ ਹਵਾ ਵੀ ਬੰਦ ਹੀ ਆ, ਮਤਲਬ ਚੱਲਦੀ ਨੀ ਗੀ, ਬਹੁਤ ਜ਼ਿਆਦਾ ਘੱਟ, ਮਤਲਬ ਰੁਕ ਹੀ ਗਈ ਆ, ਇੰਨੀ ਘੱਟ ਹੋ ਗਈ ਹਵਾ ਤਾਂ ਪਤੰਗ ਵੀ ਨਹੀਂ ਚੜ੍ਹਨਾ ਹੈਗਾ। ਤੁਹਾਨੂੰ ਮੈਂ ਦਿਖਾਉਣਾ, ਉਹ ਨਿਸ਼ਾਨ ਸਾਹਿਬ ਤੋਂ ਦੇਖੀਦਾ ਹੁੰਦਾ ਵੀ ਉਹ ਦੇਖ, ਉਹ ਨਿਸ਼ਾਨ ਸਾਹਿਬ ਵੀ ਭੋਰਾ ਨਹੀਂ ਹਿੱਲਣ ਡਿਆ। इसका मतलब है हवा नहीं चल रही, पर मानो को क्या है, मानो तो धूप सेकेगी। ਚਲੋ ਹੁਣ ਆਪਾਂ ਧੁੱਪ ਸੇਕ ਕੇ ਚੱਲਦੇ ਆਂ ਟਿਊਸ਼ਨ ਤੇ, ਤੇ 2 ਮਿੰਟ ਪੈ ਲਈਏ ਤੇ ਹੁਣ ਚੱਲਦੇ ਆਪਾਂ ਟਿਊਸ਼ਨ ਤੇ, ਧੁੱਪ ਸੇਕ ਕੇ ਬਾਕੀ ਵਲੌਗ ਬਣਾਵਾਂਗੇ ਸ਼ਾਮ ਨੂੰ। ਇੱਕ ਮੈਂ ਹੁਣ ਆਪਣੀ ਕਲਿੱਪ ਦੇਖੀ, ਉਹਦੇ ਮੇਰਾ ਦੰਦ ਹੀ ਬਹੁਤ ਭੈੜਾ ਲੱਗਦਾ। ਮੈਂ ਕਿਹਾ ਹੁਣ ਦੰਦ ਨੂੰ ਕਰਾਂ ਦੇ ਈ ਟੁੱਟ ਗਿਆ। ਇਹ ਨਿੱਕੇ ਹੁੰਦੇ ਮੈਂ ਖੇਡਦਾ ਸੀਗਾ, ਮੈਂ ਫਰਸ਼ ਤੋਂ ਡਿੱਗ ਪਿਆ ਮੂੰਹ ਭੰਨ ਏਦਾਂ।
ਡਿੱਗ ਪਿਆ ਤਾਂ ਉਹ ਕਿੰਨਾ ਹੀ ਟੁੱਟ ਗਿਆ ਸੀ, ਜਿੱਦਾਂ ਦੋਵੇਂ ਦੰਦ ਅੱਧੇ ਅੱਧੇ ਟੁੱਟ ਗਏ ਸੀ, ਜਿੱਦਾਂ ਏਦਾਂ ਛੋਟੇ ਛੋਟੇ ਰਹਿ ਗਏ ਸੀ। ਹੁਣ ਉਹਦਾ ਫੇਰ ਆ ਗਏ ਆ ਤੇ ਫਿਰ ਏਦਾਂ ਦੀਂਦੇ ਆ, ਏਦਾਂ ਭੈੜੇ ਲੱਗਦੇ। ਹੁਣ ਇੱਥੇ ਵੀ ਆਪਾਂ ਕਿਸੇ ਦਿਨ ਬਲੌਗ ਬਣਾਵਾਂਗੇ, ਕੈਪ ਚੜਾ ਲੈਣਾ ਆਪਾਂ, ਜੇ ਨਾ ਦੰਦ ਹੋਰ ਵਧਣੇ ਹੋਏ। ਡਾਕਟਰ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਹਜੇ ਦੰਦ ਵਧਣੇ ਆ, ਕੈਪ ਨਹੀਂ ਚੜ੍ਹਨਾ, ਫਿਰ ਉਸ ਹਿਸਾਬ ਨਾਲ ਹਜੇ ਰੁਕ ਕੇ ਚੜਾਉਂਦੇ ਆ।
ਹਾਂ, ਦੇਖ ਲਓ।
ਦਿੱਤਾ।
ਆਹੋ।
ਬੰਦੇ ਬੜੇ ਭੈਣ, ਮੇਰੇ ਨਾਲ ਹੀ ਦੋ ਤਿੰਨ ਵਾਰੀ ਇਦਾਂ ਹੋਇਆ। ਉਧਰੋਂ ਦੇਖ ਲਓ ਮੱਝ ਸੂ ਪਈ ਆ, ਉਧਰੋਂ ਭਈਆ ਭੱਜ ਗਿਆ।
ਹਾਏ, ਇਹ ਤਾਂ ਫੇਰ ਬਹੁਤ ਔਖਾ ਇਦਾਂ ਹਨਾ ਮੱਝ ਦਾ, ਜੇ ਨਾ ਮਿਲੇ।
ਚੰਘਾਉਂਦੀ ਭਾਈ, ਉਹ ਮੂੰਹ ਨਹੀਂ ਲਾਉਣਾ।
ਮੂੰਹ ਲਾਉਂਦਾ ਪਿਆ।
ਇਹ ਤਾਂ ਫੜ ਏਦਾਂ ਫੜ ਕੇ ਮੋਹਰੇ ਖੜੇ ਹੋ ਕੇ ਤੇ ਫੇਰ ਭਾਵੇਂ ਮੱਝ ਸ਼ਾਇਦ ਮਿਲ ਪਵੇ।
ਉਹ ਭਾਈ ਨੇ ਮਾੜੀ ਜਿਹੀ ਕੱਲ ਐਵੇਂ ਥੋੜੇ ਜਿਹੇ ਪਾਈਆ ਕੇ ਬਸ ਕੱਢਿਆ, ਪਰ ਬੜਾ ਔਖਾ।
ਉਹ ਤਾਂ ਲਾਗੇ ਹੀ ਨਹੀਂ ਲੱਗਣ ਦਿੰਦੀ ਹੁੰਦੀ ਜਿੱਦਾਂ ਹਨਾ।
ਹਾਂ, ਲਾਗੇ ਨੀ ਲੱਗਣ ਦਿੰਦੀ।
ਨਹੀਂ ਲੱਗਣ ਦਿੰਦੀ ਲਾਗੇ ਇਹ।
ਯੂਨੀਅਨ ਪਾ ਕੇ ਨਾ।
ਚੋਈ ਤਾਂ ਹੋਣੀ ਆ ਇਹ, ਫੜ ਫੁੜ ਕੇ ਐ ਚੰਗੀ ਤਰ੍ਹਾਂ ਤਾਂ ਫੇਰ ਚੋ ਹੋਣੀ ਮੱਝ।
ਤੇ ਨਹੀਂ ਲੱਗੀ ਸੀ?
ਨਹੀਂ, ਮਸ਼ੀਨ ਤੇ ਨਹੀਂ ਲੱਗੀ।
ਹਾਂ, ਨੂੰ ਸੋਜ ਬਹੁਤ ਪਈ ਆ। ਕਟਲੂ ਇੱਥੇ ਮੂਹਰੇ।
ਨਹੀਂ, ਸੋਜ ਨਹੀਂ ਪਿੰਦੇ, ਉਹ ਦੁੱਧ ਹੀ ਨਹੀਂ ਕੱਢਿਆ ਹਲੇ।
ਦੁੱਧ ਕੱਢਿਆ ਨਹੀਂ ਨਾ।
ਕੱਢਿਆ ਹੀ ਨਹੀਂ ਉਹ ਕਹਿੰਦੇ।
ਮੈਂ ਤੇ ਇਹ ਅਗਲੇ ਥਣ ਹੀ ਬੜੀ ਮੁਸ਼ਕਲ।
ਕੱਲ ਦੀ ਨਹੀਂ ਚੋਈ।
ਚੰਘਾਏ ਨੇ।
ਕਟਰੂ ਨੂੰ ਵੀ ਨਹੀਂ ਚੰਘਣ ਦਿੰਦੀ।
ਬੜੀ ਮੁਸ਼ਕਲ ਚੰਘਾਏ ਨੇ ਮਾਰ ਮਾਰ ਸੋਟੇ ਤੇ।
ਇਹਨੂੰ ਮੋਹਰੇ ਬੰਨੇ ਕਟੜੂ ਨੂੰ।
ਤੁਸੀਂ ਕਟਰੂ ਮੂਹਰੇ ਬੰਨੋ, ਇਹਦਾ ਤੇਜ਼ ਆ ਪਵੇ ਚੱਟੇ ਚੁੱਟੇ ਉਹਨਾਂ ਕੁਛ ਜਿੱਦਾਂ ਮੂਹਰੇ ਇੱਥੇ ਕੁ ਬੰਨ ਦੋ। ਕਟਰੂ ਨੂੰ ਮਾਰਦੀ ਤੇ ਨਹੀਂ?
ਨਹੀਂ, ਮਾਰਦੀ ਨਹੀਂ। ਮੈਂ ਤੇ ਛੱਡਿਆ ਸੀ ਸਗੋਂ ਉਹਨੂੰ।
ਇਹ ਤਾਂ ਪਿੰਦੇ ਪੰਜ ਕਲਿਆਣਾ ਆ ਕਟੜੂਆਂ ਦੇ, ਪੰਜੇ ਹੀ ਖੋਰੇ ਦੇ ਹਨਾ, ਚਿੱਟੇ ਤੇ ਪੂਛ ਵੀ ਚਿੱਟੀ।
ਹਾਂ, ਹੈ ਤੇ ਨਸਲ ਦਾ ਹੈ।
ਇਹਨੂੰ ਮੱਝ ਦੇ ਮੋਹਰੇ ਬੰਨੇ ਉਹ ਵੀ।
ਇੱਥੇ ਏਦਾਂ ਬੰਨਣ ਨਾਲੇ ਤੇਹ ਤੂਏ ਦੇ ਨਾਲ ਪਵੇ ਨਾ, ਚੱਟੂਗੀ।
ਉਹ ਤੋੜਤਾ ਤੁਹਾਡੇ।
ਉਹ ਡੱਬਾ ਜਿਹਾ ਕੀ, ਉਹ ਚੁੱਕ ਲਓ। ਪੇੜਾ ਪੂੜਾ ਪਾ ਕੇ ਸਾਰਾ ਕੁਝ ਕਰਕੇ ਦੇਖ ਲਿਆ ਜੀ। ਕਟਰੂ ਚੁੰਘਦੇ ਚੁੰਘਦੇ ਤੇ ਇਦਾਂ ਜਿੱਦਾਂ ਥਣ ਜਦੋਂ ਕਟਰੂ ਦਾ ਹੋਇਆ, ਨਾਲ ਹੀ ਆਪ ਖਿੱਚੀ ਜਾਣਾ। ਤੇ ਉਹ ਲੱਤਾਂ ਮਾਰਦੀ ਪਰ ਰੁਕ ਜਾਂਦੀ ਸੀ।
ਇਹਨੂੰ ਜਦੋਂ ਹੋਇਆ ਤੇ ਇਹਨੂੰ ਫਿਰ ਪਿਲਾਣਾ ਸੀਗਾ, ਇਹ ਤੇ ਲਾਗੇ ਨੀ ਲੱਗਣ ਦੇ। ਅੰਕਲ ਖੜੇ ਹੋਏ ਤੇ ਮੈਂ ਥਣ ਫੜ ਕੇ ਬੜੀ ਔਖੀ ਤਰ੍ਹਾਂ ਹੀ ਇੱਥੇ ਮਾਰ ਮਾਰ ਇਹਨੇ ਲੱਤਾਂ, ਛੱਡਿਆ ਕੁਛ ਨਹੀਂ।
ਬਾਹਾਂ ਦੁਖਣ ਲੱਗ ਪੈਂਦੀਆਂ।
ਤੇ ਮੈਂ ਪਰ ਚੰਘਾਈ ਗਿਆ ਉਹਨੂੰ ਫੜ ਕੇ।
ਇਹ ਪਰ ਤੇ ਵੀ ਨਹੀਂ ਕਰਦੀ ਹੱਲੇ ਤਾਂ।
ਆਹ ਟਰਾਈ ਕਰਨ ਡਏ ਸੀ, ਪਰ ਨਹੀਂ ਗੱਲ ਬਣੀ।
ਤੇ ਮੇਰੇ ਆਂਦਿਆਂ ਨੂੰ ਫਿਰ ਮੈਂ ਉਹਨੂੰ ਖੁੱਲ੍ਹੇ ਛੱਡਤਾ ਸੀ, ਵੀ ਆਂਦਿਆਂ ਨੂੰ
ਆਇਆ ਨਹੀਂ ਦੇਬਾ, ਦੇਬੇ ਨੂੰ ਅੰਕਲ ਨੂੰ ਪਵਾ ਮਾਰ ਲੈਣੀ ਆਵਾਜ਼।
ਉਹ ਹੁਣੇ ਹੀ ਉਹ ਨਾਲ ਹੀ ਗਏ ਸੀ ਉਹ ਬੰਦੇ ਨੂੰ, ਉਹ ਜਿਹੜਾ
ਕੀ ਕਹਿੰਦਾ, ਆਉਣਾ ਮੈਂ?
ਉਹ ਨਹੀਂ, ਉਹ ਤੇ ਪੈਸੇ ਮੰਗਦਾ 15,000 ਕਹਿੰਦਾ।
ਨਹੀਂ ਨਹੀਂ, ਉਹ ਕਹਿੰਦਾ ਸੀ ਮੈਂ 10 ਚ ਰੱਖਿਆ ਸੀ, ਰੋਟੀ ਜ਼ਰੂਰ ਮੈਂ ਦਿੰਦਾ ਸੀ।
ਰੋਟੀ ਜ਼ਰੂਰ ਦਿੰਦਾ ਸੀ। ਤੇ ਉਹ ਮੰਨਦਾ ਨਹੀਂ ਪਿਆ, ਉਹ ਕਹਿੰਦਾ ਵੀ ਤੁਸੀਂ
ਮੌਕੇ ਦਾ ਫਾਇਦਾ ਉਠਾਉਣ ਲੱਗ ਪੈਂਦੇ ਕਈ ਲੋਕੀ, ਵੀ ਮਤਲਬ ਲਾ ਲਓ ਵੀ ਹੁਣ ਇਹਨਾਂ ਕੋਲ ਬੰਦਾ ਹੈ ਨਹੀਂ।
ਆ ਕੋਈ ਨਹੀਂ।
ਮੈਨੂੰ ਲੱਗਦਾ ਕਟਰੂ ਚੁੰਘੂਗਾ, ਭੁੱਖਾ ਲੱਗਦਾ।
ਛੱਡ ਕੇ ਦੇਖ ਲਓ।
ਛੱਡ।
ਇਹ ਤਾਂ ਮੱਝ ਮਾਰਨ ਪੈਂਦੀ ਆ।
ਕੋਈ ਨਹੀਂ, ਕਰਦੀਆਂ ਹੁੰਦੀਆਂ ਮਾਰਨ।
ਪਤਾ ਕੀ, ਜਿਹੜਾ ਤੇ ਪੱਠੇ ਪੁੱਠੇ ਪਾਉਂਦਾ ਰਵੇ, ਉਹਦੇ ਨਾਲ ਥੋੜਾ ਜਿਹਾ ਫਰਕ ਪੈ, ਉਹ ਨਾ ਉੱਤੇ ਚੱਕ ਲਾ। ਜਿਹੜਾ ਪੱਠੇ ਪੁੱਠੇ ਪਾਉਂਦਾ ਰਵੇ, ਫਿਰ ਥੋੜਾ ਬਹੁਤਾ ਫਰਕ ਪੈ ਜਾਂਦਾ ਆ।
ਪਸ਼ੂ ਹੁੰਦਾ, ਉਹ ਹਮੇਸ਼ਾ ਕੱਬਾ ਹੁੰਦਾ।
ਆਪਣੀ ਮੀਣੀ ਵੀ ਏਦਾਂ ਹੀ ਉਹ ਸੀਗੀ ਮਾਰਨ ਖੰਡੀ ਮੱਝ।
ਏਦਾਂ ਹੀ ਆ, ਉਹ ਜਿਹੜੀ ਅੰਦਰ ਹੈਗੀ ਨਾ।
ਜਿਹੜਾ ਦੁੱਧ ਵਾਲਾ ਪਸ਼ੂ, ਉਹਨੇ ਹਮੇਸ਼ਾ ਕੱਬ ਪੂਣਾ ਕਰਨਾ। ਇਹਨੇ ਹੋ ਜਾਣਾ ਸੈੱਟ।
ਉਹ ਤੇ ਛਲਾਂਗਾਂ ਮਾਰਦੀ, ਮੈਂ ਕਹਿੰਦਾ ਦੌੜ ਕਿੱਥੇ ਦੌੜਨਾ।
ਇੱਕ ਨੱਥਾਂ ਨੁੱਥਾਂ ਨਾ ਪੂਰੀਆਂ ਸੈੱਟ ਕਰਕੇ ਇਹਨੂੰ, ਜਦੋਂ ਜ਼ੋਰ ਪੈ ਗਿਆ ਤੇ ਪੇੜੇ ਪੂੜੇ ਦਾ ਇਹਨੇ ਆਪ ਕਿੱਲਣਾ ਮੈਨੂੰ ਚੁੱਭ। ਗਰਮ ਪਾਣੀ ਨਾਲ ਲੇਵਾ ਲੂਵਾ ਵੀ ਨਹੀਂ। ਰਹਿਣ ਦੇ, ਇਹਨੂੰ ਏਦਾਂ ਕਰਦਾ।
ਆਹੋ, ਢੁੱਡਾਂ ਜਿਹੀਆਂ ਮਾਰ ਜਾਊਗਾ ਆਪੇ।
ਇਹਨੇ ਪਾ ਦੇਣਾ ਹੌਲੀ ਹੌਲੀ ਥਾਂ ਹਜੇ ਜਿੱਦਾਂ ਨਾ। ਬਸ। ਇਹਨੂੰ ਛੱਡੀ ਰੱਖੋ ਕਟਰੂ ਨੂੰ, ਕੋਈ ਨਹੀਂ, ਇਹਨੇ ਆਪੇ ਲੱਗਾ ਰਹਿਣਾ।
ਪਾਸੇ ਹਟ ਜਾ ਪਿੰਦਰ, ਤੂੰ ਪਾਸੇ ਹਟ ਜਾ। ਉਹਨੂੰ ਲੱਗਾ ਰਹਿਣ ਦੋ, ਪਾਸੇ ਹਟ ਜਾ ਥੋੜਾ ਚਿਰ।
ਘੁੰਮਣਾ ਫੇਰ ਟਿਕਣਾ ਨਹੀਂ। ਮੂਹਰੇ ਰੋਕਾਂਗੇ ਤਾਂ ਫੇਰ ਟਿਕੂ।
ਹੱਦ ਹੋ ਗਈ, ਕਿੱਦਾਂ ਦੀ ਮੱਝ ਆ, ਕਟਰੂ ਨੂੰ ਨਹੀਂ ਪੈਣ ਦਿੰਦੀ। ਇਹ ਥੱਲੇ ਹੀ ਨਾ ਦੇ ਦੇਵੇ ਕਿਤੇ ਉਹਨੂੰ। ਹੈ ਉਦਾਂ।
ਕਰਦੀ ਵੀ ਆ, ਤੈਨੂੰ ਪੈਣ ਵੀ ਨਹੀਂ ਦਿੰਦੀ।
ਆਹ ਹਨਾ। ਚੱਲ ਕੋਈ ਨਹੀਂ, ਪੁੱਠੇ ਸਿੱਧੇ ਜਿੱਧਰੋਂ ਹੁੰਦੀ। ਹਾਏ।
ਜਦੋਂ ਮੈਂ ਆਇਆ ਤਾਂ ਉਸ ਤੇ ਲੱਗੀ ਸੀ। ਹਟ।
ਹੱਥ ਹੀ ਨਹੀਂ ਲਾਉਣ ਦਿੰਦੀ ਤਾਂ। ਕਿੰਨੀ ਕੱਬੀ ਮੱਝ ਆ ਇਹ।
ਭਾਜੀ ਨੂੰ ਸੱਦ ਉਧਰ, ਸੰਗਲ ਬੰਨ੍ਹ ਕੇ ਦੋਨੇ ਸਾਈਡਾਂ ਤੇ ਖੜੇ ਹੋਵੋ, ਮੈਂ ਖਿੱਚਦਾ ਧਾਰ ਭਾਈ, ਜੇ ਕੱਢਣੇ ਥਣ ਹਲਕੇ ਕਰਨੇ ਆ।
ਆਹੋ, ਫੇਰ ਇੱਕ ਅੱਧਾ ਦਿਨ ਫੇਰ ਨਿਕਲ ਜੂ।
ਪਤਾ ਕੀ, ਜੋ ਇਹ ਲੱਤਾਂ ਲੁੱਤਾਂ ਖਾ ਕੇ ਦੋ ਤਿੰਨ ਵਾਰੀ ਥਣ ਕਰਨੇ ਪੈਣੇ ਹਲਕੇ। ਸਿੱਧੀ ਗੱਲ ਤੁਹਾਨੂੰ ਦੱਸਾਂ। ਉਹ ਹੈਂ, ਕਰੀਏ ਮਾੜਾ ਜਿਹਾ।
ਬਸ ਇੱਥੇ ਖੜਾ ਹੋ ਜਰਾ ਮੈਂ।
ਹੈਗਾ ਮੈਂ।
ਚਲੋ ਫਿਰ।
ਤੁਸੀਂ ਬਸ ਫੜਨਾ ਇੱਕ ਸੰਗਲ ਉਧਰ ਬੰਨੋ, ਇਹਨੂੰ ਟਾਈਟ ਕਰਕੇ ਪਿੱਛੇ ਨੂੰ ਨਹੀਂ ਆਉਣ ਦੇਣਾ।
ਇੱਕ ਲੱਤ ਪਿੱਛੇ ਪੈਂਦਾ ਉਹ ਜਦ ਇੱਕ ਵੀਡੀਓ ਇਹਨੇ ਬਣਾ ਕੇ ਇੱਕ ਲੱਤ ਬੰਨ੍ਹ ਕੇ ਪਿੱਛੇ ਨੂੰ ਕੀਤੀ, ਇੱਕ ਲੱਤ ਦੇ ਭਾਰ ਹੀ ਖੜੀ ਹੋਵੇ ਇਹਨੇ ਤਾਂ।
ਦੋ ਚਾਰ ਦਿਨ ਇਹਨੇ ਅੜੀ ਕਰਨੀ ਆ, ਸਤਾਉਂਦੀਆਂ ਬਹੁਤ ਨੇ। ਜਦੋਂ ਇਹ ਥਣ ਥੂਣ ਐਨ ਹੋ ਗਿਆ ਨਾ, ਫਿਰ ਇਹਨੇ ਆਪੇ ਹੀ ਹੋਣਾ।
ਅੱਗੇ ਉਹ ਮੀਣੀ ਏਦਾਂ ਕਰਦੀ ਹੁੰਦੀ ਇੱਕ ਵਾਰੀ।
ਫੜ।
ਏਦਾਂ ਹੀ ਬਾਲਟੀਆਂ ਨਾ ਦੇ ਦੇਵੇ।
ਬਾਲਟੀ ਨਹੀਂ, ਡੂੰਘਾ ਜਿਹਾ ਹੋਵੇ।
ਉਹ ਦਿਓ ਇੰਨਾ ਕੁ ਕੁਛ, ਡੋਲੂ ਜਾਂ ਕੁਛ ਲੀਟਰ।
ਆ ਫੜਾਓ ਮੈਂ।
ਆਹ ਤੇ ਡੋਲੂ ਦੇ ਦਿਓ ਜਲਦੀ, ਜਲਦੀ, ਜਲਦੀ।
ਬਸ ਇੰਨਾ ਹੀ ਲੰਘ।
ਕਟੜੂ ਫੜ ਲਈਏ ਕਿ ਰਹਿਣ ਦਈਏ?
ਰਹਿਣ ਦੇ, ਰਹਿਣ ਦੇ।
ਹਟ ਜਾ।
ਹੈਂ? ਬਸ ਟਿਕੀ ਰਹਿਣ ਦੋ ਮੈਨੂੰ। ਧਾਰ ਬਹੁਤ
ਮੈਨੂੰ ਵੀ ਲੱਗਦਾ ਏਦਾਂ ਦੁੱਲ ਮੱਝ ਦੀ ਹੁੰਦੀ ਸੀ ਅੱਗੇ ਮੁੱਲਾਂਪੁਰ।
ਹੈਂ?
ਫੇਰ ਹੋ ਗਏ ਇੱਧਰ ਉੱਧਰ।
ਹਾਂ, ਕੁੱਤੀ ਐ।
ਮੱਝਾਂ ਵਾਲਾ ਕੰਮ ਆ ਹੁੰਦਾ ਬਹੁਤ ਫਿਰ। ਚਲੋ। ਹੈਂ?
ਅੱਜ ਗੋਹੇ ਦਾ ਮੁਸ਼ਕ ਆਊ ਜਿੰਨਾ ਪੂਛਾਂ ਦਾ। ਐ ਕੁੱਤੀ ਐ।
ਜਾ ਕੇ ਕੱਪੜੇ ਬਦਲ ਲਿਓ। ਦੇਖ ਕੀ ਕਰਦੀ ਆ।
ਭਾਜੀ, ਬਾਲਟੀ ਲਿਆਈਂ, ਆਹ ਹੀ ਨਾ ਡੋਲ੍ਹ ਦੇਵੇ।
ਆਹ ਪਈ ਲਾਲ ਬਾਲਟੀ, ਆਹ ਵਾਲੀ। ਇਹ ਤਾਂ ਕੱਢ ਕੇ ਫੇਰ ਖਾਲੀ ਕਰ ਲਈ।
ਧਾਨ ਵੀ ਬਹੁਤ ਫਿਰ।
ਬਾਹਰ ਠੰਡ ਹੋ ਗਈ ਆ, ਠੰਡ ਹੋ ਗਈ ਆ ਬਾਹਰ, ਚੱਲ ਅੰਦਰ।
ਮੰਮੀ ਹੋ ਗਈ ਬਿਮਾਰ, ਮੰਜੇ ਤੇ ਪੈ ਗਈ। ਅੱਛਾ ਜੀ। ਉਦੋਂ ਸਾਡੇ ਨਾਲ ਇਹਦਾ ਮੈਨੂੰ ਧਾਰ ਨਹੀਂ, ਸਾਰੇ ਸਾਡੇ ਤਿੰਨ ਮੱਝਾਂ ਸੂਈਆਂ ਸੀ, ਤਿੰਨੇ ਤਿੰਨ ਛੱਡਣੀਆਂ ਪਈਆਂ, ਅਗਲੇ ਸੂਏ ਚ ਹੋਈਆਂ ਸੀ।
ਅੱਛਾ।
ਹੋਰ।
ਚੋ ਹੀ ਨਹੀਂ ਹੋਈਆਂ, ਕਿਹਨੂੰ ਰੋਜ਼ ਸੱਦੀ ਜਾਵੇ ਭਾਜੀ, ਅਗਲਾ ਆਉਂਦਾ।
ਨਹੀਂ, ਇਹੀ ਤਾਂ ਚੱਕਰ ਹੈ ਨਾ ਹੁਣ ਉਹਨਾਂ ਨੂੰ ਵੀ ਭਾਈ ਨੂੰ।
ਉਹ ਰੱਸਾ ਵੀ ਹੁਣ ਪੀਚਿਆ ਗਿਆ ਹੋਣਾ ਮੈਨੂੰ ਲੱਗਦਾ, ਘੁੰਮ ਘੁੰਮ ਕੇ।
ਹਨੇਰਾ ਹੋ ਗਿਆ।
ਬੜਾ ਔਖਾ ਆ ਜਦੋਂ ਬੰਦਾ ਚੱਲ ਜਾਂਦਾ, ਇਸੇ ਕਰਕੇ ਆਪਾਂ ਕਹਿੰਦੇ ਕੰਮ ਬੰਦੇ ਨੂੰ ਉਹ ਕਰਨਾ ਚਾਹੀਦਾ ਜਿਹੜਾ ਆਪ ਵੀ ਕਰ ਸਕੇ। ਮੈਂ ਵੀ ਏਦਾਂ ਫਸ ਗਿਆ ਸੀ ਇੱਕ ਵਾਰੀ।
ਫੇਰ ਸਿੱਖਿਆ ਸੀ।
ਭਾਜੀ ਹੁਣੀ ਬਹੁਤ ਤੰਗ ਵਾ ਵਿਚਾਰੇ, ਬੰਦਾ ਕੋਈ ਲੱਭਣ ਨਹੀਂ ਡਿਆ। ਤੇ ਬੜਾ ਔਖਾ ਆ, ਮੱਝ ਸੂਈ ਆ, ਕਿਲੋ ਕੁ ਮੈਂ ਚੋਇਆ ਮਸੀਂ, ਉਹ ਵੀ ਲੱਤਾਂ ਲੁੱਤਾਂ ਖਾ ਕੇ। ਔਖਾ ਹੀ ਆ।
ਫੇਰ ਵੀ ਕੰਮ ਕਰਦੇ ਰਹੇ ਤੇ ਚੋ ਕੇ ਦੇ ਦਿੱਤਾ, ਨਹੀਂ ਤਾਂ।
ਉਹਨਾਂ ਨਾਲ ਸਾਡਾ ਪਿਆਰ ਆ ਵੀ ਖੂਹ ਤੇ ਹੋਇਆ, ਮੈਂ ਕਿਹਾ ਚੱਲ ਆਪਾਂ ਗੇੜਾ ਕੱਢ ਕੇ ਆਉਨੇ, ਦੇਖ ਕੇ ਆਉਨੇ ਕੀ ਹਿਸਾਬ ਕਿਤਾਬ ਆ।
ਹੋਰ ਕੀ। ਆਹ ਦੇਖੋ, ਭਈਏ ਨੇ ਖਲਾਰਾ ਕਿੱਦਾਂ ਪਾ ਕੇ ਗਿਆ। ਬੜੀਆਂ ਇੱਧਰ। ਉੱਧਰ ਵੀ ਆ।
ਉਹ ਬੂਹੇ ਵਾਲਾ ਨੂੰ ਕਹਿੰਦਾ, ਭਾਜੀ ਕਹਿੰਦਾ ਇਹ ਨਾਲ ਦਾ ਬੂਹਾ ਹੈ ਇੱਕ ਬੂਹਾ ਕਹਿੰਦਾ ਦੂਜਾ ਕਿੱਥੇ ਆ?
ਲਓ ਬਾਬਿਓ, ਹੁਣ ਵਿਹਲੇ ਹੋਏ ਆ। ਐਨ ਸਿਰ ਸੂਰ ਵੀ ਮੱਝ ਨੇ ਲਬੇੜ ਦਿੱਤਾ ਤੇ ਹੁਣ ਚੱਲੇ ਘਰ ਨੂੰ ਵੀ।
ਪਰ ਹਾਏ, ਏਦਾਂ ਨਹੀਂ
ਬਹੁਤ ਵਿਚਾਰੇ ਤੰਗ ਸੀਗੇ, ਕਿਉਂਕਿ ਮੱਝ 2-3 ਦਿਨ ਹੋ ਗਏ ਥਣ ਈ ਨਹੀਂ ਖਾਲੀ ਹੋਏ, ਫਟਣ ਨੂੰ ਫਿਰਦੇ ਸੀ।
ਪਰਸੋਂ ਦੀ ਸੂਈ ਆ ਮੱਝ, ਨਾ ਕਟੜੂ ਨੂੰ ਚੁੰਘਣ ਦਿੰਦੀ ਦੁੱਧ ਤੇ ਨਾ।
ਚੱਲ ਹੁਣ ਦੋ ਚਾਰ ਵਾਰੀ ਏਦਾਂ ਚੋ ਹੋਈ ਹੋਊਗੀ ਤੇ ਉਹ ਨਹੀਂ ਤਾਂ ਆਪਾਂ ਵੀ ਘਰੇ ਬਹਿ ਹੀ ਸਕਦੇ ਸੀ, ਸਾਨੂੰ ਕੀ, ਆਪਾਂ ਕਿਹੜਾ ਦੁੱਧ ਲੈ ਕੇ ਚੱਲੇ, ਜਾਂ ਕਈਆਂ ਨੂੰ ਹੁੰਦਾ ਵੀ ਦੁੱਧ ਦਾ ਲਾਲਚ। ਜਿੰਨੇ ਦਿਨ ਦਾ ਭਈਆ ਬੰਦਾ ਗਿਆ ਇਹਨਾਂ ਦਾ, ਅਸੀਂ ਦੁੱਧ ਇਹਨਾਂ ਕੋਲ ਨਹੀਂ ਲਿਆ, ਕਿਉਂਕਿ ਉਹ ਤਾਂ ਵਿਚਾਰੇ ਆਪ ਫਸੇ ਪਏ ਆ, ਹਨਾ। ਇਸ ਕਰਕੇ ਮੈਂ ਸਿਰਫ ਇਹ ਆਇਆ ਸੀ ਵੀ ਅੱਜ ਇਹਨਾਂ ਨੂੰ ਬੰਦਾ ਲੱਭ ਦਈਏ ਜਾਂ ਇਹਨਾਂ ਦਾ ਕੋਈ ਹੀਲਾ, ਮੱਝ ਨਹੀਂ ਮਿਲਦੀ, ਦੇਖ ਕੇ ਆਈਏ। ਤੇ ਬੜਾ ਔਖਾ ਆ, ਬਸ ਕੰਮ ਉਹ ਕਰੇ ਵੀ ਪਸ਼ੂ ਬੰਦੇ ਜੇ ਬੰਦਾ ਆਏ, ਉਹ ਛੱਡ ਕੇ ਚੱਲ ਜਾਂਦੇ ਹਨਾ, ਇਹਨਾਂ ਦੇ ਤਾਂਹੀਓ ਲੋਕੀ ਪੈਸੇ ਥੱਲੇ ਰੱਖਦੇ ਆ। ਚਲੋ ਗੱਲ ਕਰਦੇ ਆਂ ਬਾਕੀ ਘਰੇ ਜਾ ਕੇ, ਆ ਜਾਓ, ਬਣੇ ਰਹੋ।
ਕੁੱਤੇ ਮੱਝਾਂ ਤਾਂ ਇੱਥੇ ਕੁੱਤੇ।
ਕੀ ਹੋ ਗਿਆ ਭਰਾਵਾ, ਕਿਤੇ ਕੋਈ ਵੀ ਨਹੀਂ ਛੱਡਦੇ। ਦੋਨੇ ਜੋੜੀ ਅਵਾਰਾ ਆ, ਪਰ ਆਪਣੇ ਆਉਂਦੇ ਆ।
ਘਰ ਨੂੰ ਆ ਜਾਂਦੇ ਆ। ਖਾਂਦੇ ਕੀ ਆ ਇਹ?
ਲੱਡੂ ਖਾਂਦੇ।
ਲੱਡੂ ਲਿਆਉਣੇ ਪੈਂਦੇ।
ਰੋਟੀ ਤੇ ਨਾ ਕੁਛ ਖਾਣਾ, ਲੱਡੂ ਹੀ ਖਾਣੇ ਜਦੋਂ।
ਹਾਂ ਹਾਂ। ਆ ਹੁਣ ਇੱਥੇ ਗੱਡੀ ਲਾਉਣੀ ਆ। ਆਹ ਸਾਡਾ ਚੌਂਕ ਆ, ਸਾਡੀ ਗਲੀ ਨੂੰ ਕੈਮਰੇ ਲੱਗੇ ਹੋਏ ਆ ਇੱਥੇ। ਸਾਰੀ ਗਲੀ 'ਚ ਕੈਮਰੇ ਲੱਗੇ ਆ।
ਲੈ ਵੀ ਗੱਡੀ ਖੜ੍ਹੀ ਕਰਤੀ ਇੱਥੇ, ਜਿੱਦਾਂ ਪੂਰਾ ਪੱਲੜ ਪੁੱਲੜ ਦੇ ਕੇ, ਪੱਲੜ ਹੀ ਦੇ ਕੇ। ਹੁਣ ਤਾਂ ਸਾਡੀ ਵੀਹ ਦੇਖ ਲਓ, ਸਿਰੇ ਤੇ ਆ ਸਾਡਾ ਘਰ। ਪਰ ਉਹਦਾ ਸਾਡੀ ਗਲੀ 'ਚ ਲਾਈਟ ਦੇਖ ਲਓ, ਕੱਲ੍ਹ ਮੈਂ ਕਿਸੇ ਦੀ ਗਲੀ 'ਚ ਗਿਆ, ਪੂਰਾ ਲਾਈਟ ਨਹੀਂ, ਹਨੇਰਾ ਵੀ ਇੱਕ ਇੱਕ ਬਲਬ ਲਾ ਵੀ ਦਿੱਤਾ ਬਾਹਰ ਤਾਂ ਕੀ ਹੋ ਜੂ। ਪਰ ਸਾਡੀ ਗਲੀ 'ਚ ਦੇਖ ਲਓ, ਜੇ ਵੀ ਬੱਤੀ ਚੱਲ ਜਾਵੇ ਫਿਰ ਕੈਮਰਿਆਂ ਦੀ ਜਗ ਪੈਂਦੀ ਆ। ਚਲੋ ਹੁਣ ਹੈਰੀ ਨਾਲ ਕਰਾਉਨੇ ਗੱਲਬਾਤ ਜਾ ਕੇ।
ਹੈਰੀ ਦੇ ਗਰਾਊਂਡੇ ਗਿਆ।
ਦੇਖਦੇ ਆਂ।
ਜੋ ਉਡੀਕਣ ਲੱਗੇ, ਜੋ ਉਡੀਕਣ ਲੱਗੇ, ਜੋ ਉਡੀਕਣ ਲੱਗੇ।
ਹਾਂ, ਕੀ ਕਰਦੀ ਮਾਣੋ? ਹਾਂ। ਖੂਹੋਂ ਚੱਲ ਪਏ।
ਉਹਨਾਂ ਦੀ ਤਾਂ ਵਿਚਾਰੇ ਬੜੀ ਮੱਝ
ਭੁੱਲੀ ਪਈ ਵਿਚਾਰਿਆਂ ਦੀ।
ਮੰਮੀ ਰੋਟੀਆਂ ਵੀ ਲਾਹੁਣ ਲੱਗ ਪਈ।
ਲੈ ਫੇਰ ਮੈਂ ਕਿਹਾ ਭਾਪੇ ਤੇਰੇ ਨੂੰ ਤਾਂ ਇੱਕ ਲਾਹ ਕੇ ਦਵਾਂ ਰੋਟੀ।
ਇੱਕ ਕਾਹਤੋਂ, ਤੂੰ ਸਾਰੀਆਂ ਹੁਣ ਲਾਹ ਲਾ। ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਮਾਣੂ? ਕੀ ਹੋ ਗਿਆ?
ਉਹ ਤਾਂ ਚਾਅ ਚੜ੍ਹ ਜਾਂਦਾ ਘਰ। ਦੇ, ਦੇ, ਲੈ, ਲੈ।
ਕੀ ਆ, ਕੀ ਆ, ਕੀ ਆ?
ਇਹ ਹੁੰਦੀਆਂ, ਇਹ ਚੀਜ਼ਾਂ ਆਪਾਂ ਨੂੰ ਉਡੀਕਦੀਆਂ ਹੀ ਰਹਿੰਦੀਆਂ ਕਦੋਂ।
ਮਾਣੋ, ਦੇਖ ਕੀ ਕਰਦੀ ਡੈਂਗੜੀ ਜਿਹੀ। ਦੇਖ, ਦੇਖ ਲੈ।
ਚੱਲ ਬਹਿ ਜਾ, ਬਹਿ ਜਾ ਹੁਣ, ਬਹਿ ਜਾ, ਬਸ ਕਰ, ਬਸ ਕਰ।
ਨੀ ਭੁੰਡੀ ਆ ਇਹ ਮੇਰੀ ਮਾਣੋ ਭੁੰਡੀ। ਚੀਜ਼ੀਆਂ, ਚੀਜ਼ੀਆਂ। ਲੈ ਹਾਂ, ਰੋਟੀ ਵੀ ਖਾਣ ਲੱਗ ਪਈ, ਲੈ। ਦੇਖ, ਦੇਖ। ਭੁੰਡੀ ਆ ਇਹ, ਭਿੰਡੀ ਉਡੀਕਦੀ ਰਹਿੰਦੀ। ਹੈਰੀ ਕਿੱਥੇ ਆ? ਹੈਰੀ ਨੂੰ ਲੱਭ ਲਾ। ਹੈਰੀ ਕਿੱਥੇ ਮਾਣੋ? ਹੈਰੀ ਨੂੰ ਲੱਭ ਲਾ। ਲੈ, ਰੋਟੀ ਲੈ ਗਈ ਚੱਕ ਕੇ ਹੁਣ।
ਹੁਣ ਖਾ ਲੈਣੀ ਆ, ਪਹਿਲਾਂ ਨਹੀਂ ਖਾਧੀ।
ਨਾ, ਮੇਮ ਜਾ ਕੇ ਕੁਰਸੀ ਤੇ ਬਹਿ ਕੇ ਖਾਂਦੀ ਆ। ਆ ਦੇਖ ਲੈ। ਇੱਥੇ ਤੈਨੂੰ ਰੋਟੀਆਂ ਪਸੰਦ ਨਹੀਂ, ਭਿੰਡੀਏ ਜਿਹੇ।
ਸਾਨੂੰ ਜੋ ਆਉਣ ਲੱਗੇ, ਜੋ ਲੱਗੇ।
ਖੂਹ ਵਾਲਿਆਂ ਦਾ ਕੀ ਹਾਲ?
ਖੂਹ ਵਾਲਿਆਂ ਦਾ ਹਾਲ ਮੰਦਾ ਹੀ ਆ ਬਈ।
ਪੱਠੇ
ਬਹੁਤ ਪਾਪਾ ਔਖਾ ਵੀ ਖੂਹ ਤੇ ਤਾਂ ਭਿੰਦੇ ਨੇ ਲੱਤਾਂ ਲੁੱਤਾਂ ਖਾਧੀਆਂ ਬਾਹਾਂ ਤੇ, ਤੇ ਮੱਝ ਚੋਈ ਜਾ ਕੇ, ਪਰਸੋਂ ਦੀ ਮੱਝ ਸੂਈ ਆ ਤੇ ਦੁੱਧ ਹੀ ਨਹੀਂ ਘੁੱਟ ਚੋ ਹੋਇਆ ਉਹਨਾਂ ਤੋਂ। ਉਦੋਂ ਤਾਂ ਥਣ ਏਦਾਂ ਸੁੱਜੇ ਪਏ ਹੁੰਦੇ ਜਿੱਦਾਂ ਦੁੱਧ ਨਾਲ ਭਰੇ ਹੋਏ।
ਚੋ ਲਿਆ ਫੇਰ ਓਦਾਂ?
ਥੋੜਾ ਜਿਹਾ ਚੋਇਆ ਅੱਧਾ ਭਿੰਦੇ ਨੇ, ਕਿੱਲੋ ਕੁ ਚੋਇਆ ਮਸੀਂ। ਮੂਹਰੇ ਖੜੇ ਹੋਏ ਉਹ ਫੇਰ ਤਾਂ ਕੱਟੇ ਨੂੰ ਥੋੜਾ ਜਿਹਾ, ਕੱਟੀ ਨੂੰ ਖਰਕ ਕੱਟਾ ਸੀ, ਪਤਾ ਨਹੀਂ, ਉਹਨੂੰ ਚੁੰਘਾਇਆ।
ਫੇਰ ਕਿੱਦਾਂ ਕਰਨਗੇ ਇਹ?
ਹੁਣ ਲੱਭਦੇ ਆ ਬੰਦਾ। ਮਸ਼ੀਨ ਤਾਂ ਲਿਆਂਦੀ ਆ, ਮਸ਼ੀਨ ਨਾਲ ਕਿੱਥੇ ਮੱਝਾਂ ਇਹ ਚੋ ਹੁੰਦੀਆਂ, ਉਹ ਤਾਂ ਜਿਹੜੇ ਹੋਰ ਹੀ ਹੁੰਦੇ ਡੇਅਰੀ ਫਾਰਮ ਵਾਲੇ। ਸੁੰਘ ਸੁੰਘ ਦੇ ਸਾਫ ਆ।
ਆਉਣ ਲੱਗ ਪਿਆ ਗੋਹੇ ਦਾ।
ਹੈਰੀ ਪਤਾ, ਹੈਰੀ ਕਹਿੰਦਾ ਸੀ ਮੈਂ ਗਰਾਊਂਡੇ ਚੱਲਾਂ ਆ। ਚੱਲ ਮੈਂ ਰੋਟੀ ਲਾ ਲਵਾਂ ਫੇਰ, ਹੁਣ ਲਾ ਕੇ ਦੇ ਦੇਵਾਂ, ਹੈਂ? ਹਾਂ, ਹਾਂ, ਆ ਲਓ।
ਲੈ ਵੀ ਦੋਨੇ ਜਣੇ ਲਾਹੁਣ ਲੱਗ ਪਈਆਂ, ਚੰਗੀ ਲੇਬਰ ਲੱਗੀ ਲੱਗਦੀ ਜਦੋਂ।
ਲੇਬਰ ਹੀ ਆ ਤੁਸੀਂ। ਹੋਰ ਅੱਜ ਅੱਜ ਫੇਰ ਦਾਲ ਆ ਗਈ।
ਮੈਂ ਤਾਂ ਆਪਣੇ ਜੋਗੀ ਲਾ ਲਈ।
ਅੱਜ ਫੇਰ ਦਾਲ ਆ ਗਈ।
ਕਿੱਥੋਂ?
ਬਾਬੇ ਦੇ।
ਬਾਬਾ ਨਾਨਕ ਤੋਂ।
ਆਪਣੇ ਜਠੇਰਿਆਂ ਤੇ ਅੱਜ ਭੋਗ ਸੀ, ਸੰਘੇ ਦੇ ਜਠੇਰਿਆਂ ਦੇ, ਸੰਘੇ।
ਹਾਂ। ਪਤਾ ਹੀ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਾ।
ਨਹੀਂ, ਸਾਨੂੰ ਪਤਾ ਤੁਹਾਨੂੰ। ਇਹ ਜਦੋਂ ਕੋਈ ਆਉਣੇ ਅਸੀਂ, ਹਨਾ, ਘਰੇ ਆਉਣੇ ਆ, ਜਦੋਂ ਅਸੀਂ ਸਾਰਿਆਂ ਨੇ ਘਰੇ ਆ ਜਾਣਾ, ਜਾਂ ਹੈਰੀ ਹਲੇ ਭਾਵੇਂ ਰਹਿੰਦਾ ਹੀ ਆ, ਇਹਨੇ ਆਉਂਦੇ ਅੱਧਾ ਦੁੱਧ ਵੇ ਛੱਡਤਾ, ਜੋ ਸਾਰੇ ਜਣੇ ਆ ਗਏ ਨੇ ਉਦੋਂ ਖਾਣਾ ਪੀਣਾ ਰੱਜ। ਸਵੇਰੇ ਮੇਰੀ ਕੌਲੀ ਚੰਗੀ ਤਰ੍ਹਾਂ ਧੋ ਕੇ ਗਈ, ਕਿੱਥੇ ਪਾਉਣੀ ਆ।
ਚਲੋ ਫਿਰ ਲਾਓ ਰੋਟੀ। ਚਲੋ। ਤੇ ਸ਼ਗਮਲਾਂ ਦੀ ਦਾਲ।
ਸ਼ਗਮਲ ਵੀ ਆ ਤੇ ਉਹ ਵੀ।
ਕੱਲ ਜਿਹੜਾ ਸ਼ਗਮਲਾਂ ਵਾਲੀ ਦਾਲ ਬਣਾਈ ਤੇ ਦਿਖਾਏ ਹੀ ਨਹੀਂ ਸ਼ਗਮਲ ਵਿੱਚ ਕਿੱਦਾਂ ਦੇ ਬਣੇ ਆ।
ਸਵਾਦ ਨਹੀਂ
ਹਾਂ, ਟੇਸਟੀ ਬੜੇ ਬਣੇ।
ਸਵਾਦ ਬਣੇ? ਕੜਾਹ ਹੀ ਬਣਾਇਆ।
ਤਾਂ ਲੱਡੂ ਵੀ ਕੱਲ ਵਾਲੇ ਉਦਾਂ ਹੀ ਪਏ, ਸਾਡੇ ਕੋਈ ਲੱਡੂ ਖਾਂਦਾ ਹੀ ਨਹੀਂ।
ਉਹ ਡੱਬੇ ਪਏ ਚਾਰ।
ਚਾਰ ਆ ਡੱਬੇ ਪਏ ਥੱਲੇ।
ਜਦੋਂ ਜੀ ਕਰਦਾ ਭੋਰਾ ਕੁ ਤੋੜ ਕੇ ਖਾ ਲਈਦਾ ਉਦਾਂ, ਪੂਰਾ ਨਹੀਂ ਖਾ ਹੋਇਆ ਕਦੀ ਵੀ ਲੱਡੂ। ਲੱਡੂ ਹੀ ਲੱਡੂ ਹੋਏ ਪਏ ਆ। ਕਿ ਨਹੀਂ?
ਹੈਂ?
ਐਂਡਿੰਗ ਕਰ।
ਕੀ ਕਹਿੰਦਾ?
ਮੈਂ ਕੁਛ ਨਹੀਂ ਕਹਿੰਦਾ।
ਇਹ ਦੱਸ ਹੁਣ, ਬੋਲਦਾ ਨਹੀਂ।
ਗਰਾਊਂਡ ਚੋਂ।
ਗਰਾਊਂਡ ਚੋਂ ਆ ਗਿਆ।
ਜਾਰਡਨ, ਪੂਮਾ, ਨਾਈਕੀ, ਚੋਬਰ।
ਸਾਰੇ ਬ੍ਰਾਂਡ ਇਹ ਪਾਈ ਫਿਰਦਾ ਆ।
ਸਾਰੇ ਬ੍ਰਾਂਡਾਂ ਨਾਲ ਤੇਰਾ ਠੇਕਾ ਕੀਤਾ, ਇੱਕ ਬ੍ਰਾਂਡ ਪਾਇਆ ਕਰਦਾ।
ਉਹ ਪ੍ਰਮੋਸ਼ਨ ਕਰਦਾ ਨਾ ਬ੍ਰਾਂਡਾਂ ਦੀ।
ਹੁਣ ਇਹਨੇ ਵੀ ਰੋਟੀ, ਅਸੀਂ ਤਾਂ ਖਾ ਲਈ, ਇਹਨੇ ਵੀ ਇੱਥੇ ਖੜੇ ਹੋ ਕੇ ਰੋਟੀ ਖਾ ਲੈਣੀ। ਕੀ ਕੀਤਾ ਅੱਜ ਫੇਰ ਸਾਰੀ ਦਿਹਾੜੀ? ਉਹ ਯਾਰ, ਸਕੂਲੋਂ ਤੇਰੇ ਫੇਰ ਅੱਜ ਲਾਂਭਾ ਆਇਆ ਬਾਬੇ।
ਲਾਂਭਾ ਨਹੀਂ ਆਇਆ, ਉਹ ਆਈਡੀ ਕਹਿੰਦੇ ਬਣਾਉਣੀ ਆ।
ਕਾਹਦੀ ਆਈਡੀ?
ਅਪਾਰ ਆਈਡੀ।
ਹੈਂ?
ਅਪਾਰ ਆਈਡੀ।
ਉਹਦਾ ਮਤਲਬ ਕੀ ਹੁੰਦਾ?
ਉਹਦਾ ਜਾਅਲੀ ਸਰਟੀਫਿਕੇਟ ਨਹੀਂ ਬਣਨੇ।
ਹਾਂ।
ਬਸ।
ਤੋ ਲੱਖਾ ਸਿਧਾਣਾ ਕਹਿੰਦਾ ਸੀ ਇਹ ਬਣਾਉਣੀ ਨੀ ਗੀ।
ਤਾਂ ਆਪਾਂ ਲੱਖੇ ਸਿਧਾਣੇ ਨਾਲ ਜੁੜੇ ਆ। ਨਹੀਂ ਬਣਾਉਣੀ ਫੇਰ?
ਨਹੀਂ ਬਣਾਉਣੀ ਉਹ।
ਨਹੀਂ ਬਣਾਉਣੀ।
ਕਿਉਂਕਿ ਇਹ ਚ ਕਹਿੰਦੇ ਵੀ ਉਹ ਜਿੱਦਾਂ ਮਰਜ਼ੀ, ਲੱਖੇ ਸਿਧਾਣੇ ਵੀਡੀਓ ਦੇਖੀ ਆ ਨਾ ਦਿਓਲ ਸਾਹਿਬ, ਉਹ ਕਹਿੰਦਾ ਜਿੱਦਾਂ ਮਰਜ਼ੀ ਬੱਚੇ ਤੇ ਐਕਸਪੈਰੀਮੈਂਟ ਕਰ ਸਕਦੇ ਆ, ਜੋ ਮਰਜ਼ੀ ਆਪਣੇ, ਮਤਲਬ ਆਪਣਾ ਸਾਰਾ ਬਾਇਓਡਾਟਾ ਬੱਚੇ ਦਾ ਉਹਨਾਂ ਕੋਲ ਚੱਲ ਜਾਣਾ ਆ। ਵੀ ਜੇ ਅਸੀਂ ਪਰਮਿਸ਼ਨ ਦੇਤੀ ਵੀ ਉਹ ਜੋ ਮਰਜ਼ੀ ਫੇਰ ਕਰ ਸਕਦੇ ਆ। ਫੇਰ ਇਹਨੂੰ ਆਈਡੀ ਨੂੰ ਬਣਾਉਣਾ ਆਪਾਂ ਨਾ ਕਰਦੇ।
ਉਹ ਕਹਿੰਦੇ ਬੋਰਡ ਦੇ ਰਿਜ਼ਲਟ ਨਹੀਂ ਆਉਣਾ ਉਹ ਤੋਂ ਬਿਨਾਂ ਬੋਰਡ ਦਾ।
ਐਵੇਂ ਨਹੀਂ ਰਿਜ਼ਲਟ ਆਉਣਾ।
ਕਹਿੰਦੇ ਉਹ ਸਾਈਡ।
ਮੈਨੂੰ ਉਹ ਕਹਿੰਦਾ ਸੀਗਾ ਵੀ ਤੁਹਾਡਾ ਸਰ ਵੀ ਕਹਿੰਦਾ ਸੀ ਵੀ ਤੁਹਾਡੀ ਉਹ ਆਧਾਰ ਕਾਰਡ ਸਾਡੇ ਕੋਲ ਹੈਗੇ, ਪਰ ਤੁਹਾਡੀ ਪਰਮਿਸ਼ਨ ਬਿਨਾਂ ਨਹੀਂ ਅਸੀਂ, ਜੇ ਤੁਸੀਂ ਕਹੋਗੇ ਤਾਂ ਫੇਰ ਹੋਣਾ।
ਫੇਰ ਪਰਮਿਸ਼ਨ ਇਹੀ ਗੱਲ ਦੀ ਹੁੰਦੀ ਆ ਵੀ ਬੱਚੇ ਦਾ ਤੁਸੀਂ ਆਪਣਾ ਸਾਰਾ ਮਤਲਬ ਅਥਾਰਟੀ ਸਾਨੂੰ ਦੇ ਦੇਵੋ।
ਜੇ ਸਕੂਲ ਜੇ ਉਦਾਂ ਹੁੰਦੀ ਤਾਂ ਉਹਨਾਂ ਨੇ ਉਦਾਂ ਹੀ ਲਿਖ ਲੈਣਾ ਸੀ ਵੀ ਚਲੋ ਅਸੀਂ ਕਰਤਾ।
ਪਰਮਿਸ਼ਨ ਇਹੀ ਮਤਲਬ ਹੁੰਦਾ।
ਤੇ ਏਦਾਂ ਦੀ ਕੋਈ
ਮਾਂ ਪਿਓ ਦੀ ਪਰਮਿਸ਼ਨ ਤੋਂ ਬਿਨਾਂ ਆਪਾਂ ਬੱਚੇ ਦੀ ਅਥਾਰਟੀ ਨਹੀਂ ਦੇ ਸਕਦੇ ਉਹਨਾਂ ਨੂੰ।
ਉਹੀ ਤਾਂ ਗੱਲ ਆ।
ਹਨਾ, ਫੇਰ ਕੋਈ ਗੱਲ ਹੋਊਗੀ ਤਾਂ ਅਥਾਰਟੀ ਮੰਗਦੇ ਆ। ਜੇ ਸਰਕਾਰ ਨਾਲ ਕੁਛ ਚੰਗੀ ਚੀਜ਼ ਜਾਂ ਚੰਗਾ ਕੰਮ ਜੋੜਨਾ ਹੋਊਗਾ, ਫੇਰ ਸਕੂਲ ਵਾਲੇ ਪੁੱਛਦੇ ਨਹੀਂ ਹੁੰਦੇ। ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਜਿਨ੍ਹਾਂ ਦੇ ਪੇਪਰਾਂ ਦੇ ਉਹ ਜਾਂਦੇ ਹੁੰਦੇ, ਫੀਸ ਜਾਂਦੀ ਜਾਂ ਕੁਛ ਵੀ ਜਾਂਦਾ ਆ, ਉਹ ਆਪਾਂ ਕਦੇ ਵੀ ਨਹੀਂ ਨਾ।
ਚੱਲ ਬਸ, ਐਡਾ ਭਾਸ਼ਣ। ਚਲੋ ਓਕੇ ਬਾਏ ਕਰਦੇ।
ਗੱਲ।
ਓਕੇ ਬਾਏ ਕਰਦੇ।
ਓਕੇ ਬਾਏ, ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ ਪਾਪਾ।
ਤੇ ਫੋਲੋ ਕਰ ਲਓ ਸਾਨੂੰ ਸਾਰੇ ਜਣੇ ਤੇ ਵਲੌਗ ਸ਼ੇਅਰ ਕਰਿਆ ਕਰੋ।
ਹੱਸਦੇ ਵਸਦੇ ਰਹੋ। ਹੱਸਦੇ ਵਸਦੇ।
ਹਾਂ, ਹੈ ਨਹੀਂ ਸੰਤਰੇ, ਖਾ ਲਏ।
ਚਲੋ ਓਕੇ ਬਾਏ।
Okay bye.
ਚੱਲ ਠੀਕ ਹੈ।